ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਜਦੋਂ ਵੀ ਤੁਹਾਡੀ ਅੱਖ ਖੁੱਲਦੀ ਹੈ ਤਾਂ ਬਸ ਇਹ ਸ਼ਬਦ 5 ਵਾਰ ਬੋਲ ਕੇ ਸੌਂ ਜਾਣਾ, ਫਿਰ ਦੇਖਣਾ ਖੁਸ਼ੀਆਂ ਕਿਵੇਂ ਤੁਹਾਡੇ ਘਰ ਆਉਣਗੀਆਂ। ਤੁਹਾਡੇ ਘਰ ਦੀ ਪਰੇਸ਼ਾਨੀ, ਤੁਹਾਡੇ ਮਨ ਦੀ ਚਿੰਤਾ ਸਭ ਦੂਰ ਹੋ ਜਾਵੇਗੀ। ਬਸ ਸ਼ਾਂਤ ਚਿੱਤ ਨਾਲ ਇਸ ਵੀਡੀਓ ਨੂੰ ਅਖੀਰ ਤੱਕ ਪੂਰਾ ਸੁਣਨਾ ਤੇ ਸਮਝਣਾ, ਫਿਰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਤਾਂ ਫਿਰ ਆਓ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸੰਗਤ ਜੀ, ਆਪਣੇ ਵਿੱਚੋਂ ਕਾਫੀ ਲੋਕਾਂ ਦੀ ਅੱਖ ਰਾਤ ਨੂੰ ਅਕਸਰ ਖੁੱਲ ਜਾਂਦੀ ਹੈ ਜਾਂ ਕਈਆਂ ਲੋਕਾਂ ਦੀ ਅੱਖ ਸਵੇਰੇ 3 ਵਜੇ ਤੋਂ ਲੈ ਕੇ 5 ਵਜੇ ਤੱਕ ਦੇ ਸਮੇਂ ਵਿੱਚ ਅਕਸਰ ਖੁੱਲ ਜਾਂਦੀ ਹੈ। ਸੰਗਤ ਜੀ, ਉਸ ਸਮੇਂ ਜੇਕਰ ਆਪਾਂ ਇਹ ਕੰਮ ਕਰ ਲਿਆ ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਦਲਾਅ ਹੁੰਦਾ ਜ਼ਰੂਰ ਦੇਖੋਗੇ। ਕਿ ਸੰਗਤ ਜੀ, ਤੁਸੀਂ ਜਾਣਦੇ ਹੋ ਆਪਣੀ ਅੱਖ ਉਸ ਸਮੇਂ ਹੀ ਕਿਉਂ ਖੁੱਲਦੀ ਹੈ? ਉਸ ਸਮੇਂ ਕੀ ਕੀਤਾ ਜਾਵੇ ਕਿ ਆਪਣੀ ਜ਼ਿੰਦਗੀ ਹੀ ਬਦਲ ਜਾਵੇ ਤੇ ਉਸ ਸਮੇਂ ਅਜਿਹਾ ਕਿਹੜਾ ਕੰਮ ਨਾ ਕੀਤਾ ਜਾਵੇ ਕਿ ਸਾਡੇ ਘਰ ਵਿੱਚ ਦੁੱਖਾਂ ਮੁਸੀਬਤਾਂ ਨਾ ਆਉਣ। ਜੇਕਰ ਉਸ ਸਮੇਂ ਮਨੁੱਖ 2 ਮਿੰਟ ਦਾ ਸਮਾਂ ਕੱਢ ਕੇ ਇਹ ਕੰਮ ਕਰ ਲਵੇ ਤਾਂ ਤੁਹਾਡੀ ਝੋਲੀ ਖੁਸ਼ੀਆਂ ਨਾਲ ਭਰ ਜਾਵੇਗੀ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਇਹ ਜਾਣਾਂਗੇ ਕਿ ਸਾਡੀ ਅੱਖ ਉਸ ਵਕਤ ਹੀ ਕਿਉਂ ਖੁੱਲਦੀ ਹੈ। ਸੰਗਤ ਜੀ, ਰਾਤ 3 ਪਹਿਰ ਦੀ ਹੁੰਦੀ ਹੈ। ਜੋ ਰਾਤ ਦਾ ਤੀਜਾ ਪਹਿਰ ਹੁੰਦਾ ਹੈ ਉਹ 3 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਹੁੰਦਾ ਹੈ। ਇਸ ਸਮੇਂ ਪਰਮਾਤਮਾ ਸਭ ਤੋਂ ਜ਼ਿਆਦਾ ਨੇੜੇ ਹੁੰਦਾ ਹੈ। ਉਸ ਵਕਤ ਪਰਮਾਤਮਾ ਸਭ ਨੂੰ ਆਵਾਜ਼ ਲਗਾਉਂਦੇ ਹਨ। ਉਸ ਵਕਤ ਜੇਕਰ ਤੁਸੀਂ ਕੋਈ ਵੀ ਮੰਗ ਰੱਖਣੀ ਹੈ ਤਾਂ ਤੁਸੀਂ ਪਰਮਾਤਮਾ ਅੱਗੇ ਰੱਖ ਸਕਦੇ ਹੋ ਤੇ ਜੇਕਰ ਤੁਸੀਂ ਆਪਣੇ ਗੁਨਾਹਾਂ ਦੀ ਮਾਫੀ ਮੰਗਣੀ ਹੈ ਤਾਂ ਉਹ ਵੀ ਤੁਹਾਨੂੰ ਜ਼ਰੂਰ ਮਿਲ ਜਾਵੇਗੀ। ਉਸ ਸਮੇਂ ਪਰਮਾਤਮਾ ਸਭ ਨੂੰ ਆਵਾਜ਼ ਲਗਾਉਂਦੇ ਹਨ। ਜੇਕਰ ਕੋਈ ਆਪਣੀ ਪਰੇਸ਼ਾਨੀਆਂ ਨੂੰ ਦੂਰ ਕਰਵਾਉਣਾ ਚਾਹੁੰਦਾ ਹੈ, ਉਸ ਵਕਤ ਅਕਸਰ ਸਾਡੀ ਅੱਖ ਖੁੱਲ ਜਾਂਦੀ ਹੈ, ਪਰ ਅਸੀਂ ਉਸ ਸਮੇਂ ਅੱਖਾਂ ਬੰਦ ਕਰਕੇ ਚਾਦਰ ਤਾਣ ਕੇ ਸੌਂ ਜਾਂਦੇ ਹਾਂ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਨੇ ਰਾਤ ਨੂੰ ਫੋਨ ਚਲਾ ਕੇ ਸੌਂਦੇ ਹਨ। ਕਈ ਵਾਰ ਤਾਂ ਸਾਨੂੰ ਇਹ ਵੀ ਨਹੀਂ ਯਾਦ ਰਹਿੰਦਾ ਕਿ ਰਾਤ ਦੇ ਸਮੇਂ ਸਾਡੀ ਅੱਖ ਖੁੱਲੀ ਵੀ ਸੀ ਜਾਂ ਨਹੀਂ, ਕਿਉਂਕਿ ਅਸੀਂ ਨੀਂਦ ਦੇ ਨਸ਼ੇ ਵਿੱਚ ਹੁੰਦੇ ਹਾਂ। ਉਸ ਵਕਤ ਪਰਮਾਤਮਾ ਖੁਦ ਸਾਨੂੰ ਆਵਾਜ਼ ਲਗਾਉਂਦੇ ਹਨ ਕਿ ਤੂੰ ਮੰਗ ਜੋ ਵੀ ਮੰਗਣਾ ਹੈ। ਸੰਗਤ ਜੀ, ਤੁਹਾਡੇ ਵਿੱਚੋਂ ਬਹੁਤ ਲੋਕਾਂ ਦੇ ਮਨ ਵਿੱਚ ਇਹ ਸਵਾਲ ਆ ਰਿਹਾ ਹੋਵੇਗਾ ਕਿ ਜੇਕਰ ਉਸ ਸਮੇਂ ਜਾਗ ਵੀ ਜਾਈਏ ਤਾਂ ਅਸੀਂ ਉਸ ਵਕਤ ਕੀ ਕਰਨਾ ਹੈ, ਉਸ ਵਕਤ ਸਾਨੂੰ ਕੀ ਕਰਨਾ ਚਾਹੀਦਾ ਹੈ ਕਿ ਜਿਸ ਨਾਲ ਸਾਡੇ ਘਰ ਵਿੱਚ ਖੁਸ਼ੀਆਂ, ਬਰਕਤਾਂ, ਧਨ ਦੌਲਤ ਖੁਦ ਚੱਲ ਕੇ ਆ ਜਾਣ।
ਜੇਕਰ ਤੁਹਾਡੀ ਜਾਗ 3 ਵਜੇ ਤੋਂ ਲੈ ਕੇ 5 ਵਜੇ ਦੇ ਵਿਚਕਾਰ ਖੁੱਲਦੀ ਹੈ ਤਾਂ ਉਸ ਸਮੇਂ ਉੱਠ ਜਾਓ ਤੇ ਇਸ਼ਨਾਨ ਕਰੋ, ਤੇ ਜੇਕਰ ਇਹ ਨਹੀਂ ਤਾਂ ਲੇਟੇ ਲੇਟੇ ਹੀ 2 ਮਿੰਟ ਦਾ ਸਮਾਂ ਜ਼ਰੂਰ ਕੱਢੋ ਆਪਣੀ ਜ਼ਿੰਦਗੀ ਬਦਲਣ ਦੇ ਲਈ। ਘੱਟੋ ਘੱਟ ਹੋ ਸਕੇ ਤਾਂ 5 ਵਾਰ ਜ਼ਰੂਰ ਪੜ੍ਹੋ। ਇਸ ਤੋਂ ਬਾਅਦ ਜੇਕਰ ਤੁਹਾਨੂੰ ਨੀਂਦ ਆ ਰਹੀ ਹੋਵੇ ਤਾਂ ਤੁਸੀਂ ਸੌਂ ਵੀ ਸਕਦੇ ਹੋ। ਪਰਮਾਤਮਾ ਤੋਂ ਬਿਹਤਰ ਹੋਰ ਕੋਈ ਵੀ ਨਹੀਂ ਜਾਣਦਾ। ਤੁਹਾਡੀ ਜ਼ਿੰਦਗੀ ਵਿੱਚ ਕੋਈ ਵੀ ਪਰੇਸ਼ਾਨੀ ਜਾਂ ਮੁਸੀਬਤ ਆਈ ਹੋਵੇ ਤਾਂ ਉਹ ਦੂਰ ਹੋ ਜਾਵੇਗੀ। ਸੰਗਤ ਜੀ, ਕਿਹਾ ਜਾਂਦਾ ਹੈ ਕਿ ਇਸ ਸਮੇਂ ਕੀਤੀ ਅਰਦਾਸ ਕਬੂਲ ਜ਼ਰੂਰ ਹੁੰਦੀ ਹੈ, ਕਿਉਂਕਿ ਪਰਮਾਤਮਾ ਖੁਦ ਕਹਿੰਦੇ ਨੇ ਕਿ ਇਸ ਸਮੇਂ ਉੱਠ ਖਲੋ ਤੇ ਮੰਗ ਮੇਰੇ ਕੋਲੋਂ ਤੂੰ ਜੋ ਵੀ ਮੰਗਣਾ ਹੈ, ਮੈਂ ਸਭ ਕੁਝ ਤੈਨੂੰ ਦੇਵਾਂਗਾ। ਜੇਕਰ ਇਸ ਸਮੇਂ ਜਾਗ ਖੁੱਲਦੀ ਹੈ ਤਾਂ ਆਪਣੇ ਆਪ ਨੂੰ ਬੜੇ ਭਾਗਾਂ ਵਾਲੇ ਸਮਝਿਆ ਕਰੋ। ਸੰਗਤ ਜੀ, ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਆਪਣੇ ਕੰਮ ਦੀ ਸ਼ੁਰੂਆਤ ਕਦੇ ਵੀ ਨਾ ਕਰਿਆ ਕਰੋ। ਇੱਕ ਦਿਨ ਇੰਜ ਜ਼ਰੂਰ ਉੱਠ ਕੇ ਦੇਖ ਲਵੋ, ਤੁਹਾਡਾ ਪੂਰਾ ਦਿਨ ਚੈਨ ਤੇ ਸਕੂਨ ਨਾਲ ਗੁਜ਼ਰੇਗਾ। ਪੂਰੇ ਦਿਨ ਤੁਹਾਨੂੰ ਕਿਸੇ ਵੀ ਪਰੇਸ਼ਾਨੀ ਦਾ ਜਾਂ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਇਸ ਨਾਲ ਤੁਹਾਡੇ ਸਾਰੇ ਕੰਮ ਜਲਦੀ ਸਮੇਟੇ ਜਾਣਗੇ। ਸੰਗਤ ਜੀ, ਜਿਸ ਦਿਨ ਵੀ ਉੱਠ ਕੇ 5 ਵਾਰ ਇਸ ਸ਼ਬਦ ਦਾ ਜਾਪ ਕਰਕੇ ਤੇ mool mantar ਦਾ ਜਾਪ ਕਰਕੇ ਦਿਨ ਦੀ ਸ਼ੁਰੂਆਤ ਕਰਦੇ ਹੋ ਤਾਂ ਤੁਹਾਡੇ ਸਾਰੇ ਕੰਮ ਸਵਰ ਜਾਣਗੇ। ਸੰਗਤ ਜੀ, ਹੁਣ ਸਮਝਦੇ ਹਾਂ ਕਿ ਆਪਾਂ ਨੂੰ ਉਸ ਸਮੇਂ ਕੀ ਕਰਨਾ ਚਾਹੀਦਾ ਹੈ। ਉਸ ਸਮੇਂ ਸਾਨੂੰ ਅੰਮ੍ਰਿਤ ਵੇਲੇ ਆਲਸ ਨੇ ਘੇਰਿਆ ਹੁੰਦਾ ਹੈ। ਆਲਸ ਕਦੇ ਨਹੀਂ ਚਾਹੁੰਦਾ ਕਿ ਅਸੀਂ ਉਦਮੀ ਬਣੀਏ, ਕਾਮਯਾਬ ਬਣੀਏ। ਆਲਸ ਨੂੰ ਦੂਰ ਕਰਨ ਲਈ ਸਿਰਹਾਣੇ ਦੇ ਕੋਲ ਪਾਣੀ ਦਾ ਜੱਗ ਰੱਖ ਲਵੋ। ਸਵੇਰੇ ਉੱਠਦਿਆਂ ਸਾਰ ਮੂੰਹ ਤੇ ਪਾਣੀ ਦੇ ਛਿੱਟੇ ਮਾਰ ਕੇ ਬੈਠ ਜਾਓ, mool mantar ਦਾ ਜਾਪ ਕਰੋ। ਅਸੀਂ ਆਪਣੇ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਰ ਲੈਂਦੇ ਹਾਂ। ਅਸੀਂ ਕਿਉਂ ਭੁੱਲ ਜਾਂਦੇ ਹਾਂ ਕਿ ਸਾਨੂੰ ਪਰਮਾਤਮਾ ਨੇ ਰੋਜ਼ ਇੱਕ ਨਵਾਂ ਦਿਨ ਦਿੱਤਾ ਹੁੰਦਾ ਹੈ। ਉਸ ਦਿਨ ਸਾਨੂੰ ਪਰਮਾਤਮਾ ਨੇ ਸਵਾਸਾਂ ਦੀ ਪੂੰਜੀ ਦਿੱਤੀ ਹੁੰਦੀ ਹੈ। ਸਾਨੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਪਰਮਾਤਮਾ, ਰਾਤ ਸੁੱਖਾਂ ਦੀ ਗੁਜ਼ਰੀ ਹੈ ਤੇ ਸਵੇਰ ਵੇਲੇ ਦਾ ਤੁਸੀਂ ਜਾਗਣਾ ਬਖਸ਼ਿਆ ਹੈ। ਸਾਡੇ ਲਈ ਤਾਂ ਪਰਮਾਤਮਾ ਦਾ ਰੋਜ਼ ਸ਼ੁਕਰਾਨਾ ਕਰਨਾ ਬਹੁਤ ਥੋੜ੍ਹਾ ਹੈ। ਸਾਡੇ ਵਿੱਚੋਂ ਤਾਂ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਸਵੇਰ ਦਾ ਵੇਲਾ ਜਾਂ ਅੰਮ੍ਰਿਤ ਵੇਲਾ ਉੱਠਣਾ ਨਸੀਬ ਨਹੀਂ ਹੁੰਦਾ। ਸੰਗਤ ਜੀ, ਜਦੋਂ ਵੀ ਅੱਖ ਖੁੱਲੇ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰੋ ਤੇ ਫਿਰ ਦਿਨ ਦੀ ਸ਼ੁਰੂਆਤ ਕਰੋ ਤੇ ਫਿਰ ਦੇਖਣਾ ਦਿਨਾਂ ਵਿੱਚ ਬਰਕਤਾਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਪਰ ਸੰਗਤ ਜੀ, ਆਪਾਂ ਉੱਠਦੇ ਹੀ ਫੋਨ ਦੇਖਣਾ ਸ਼ੁਰੂ ਕਰ ਦਿੰਦੇ ਹਾਂ ਤੇ ਫੋਨ ਵਿੱਚ ਦੇਖਦੇ ਹਾਂ ਕਿ ਕੋਈ ਨਵਾਂ ਮੈਸੇਜ ਜਾਂ ਕੋਈ ਨੋਟੀਫਿਕੇਸ਼ਨ ਤਾਂ ਨਹੀਂ ਆਇਆ। ਸਾਡੇ ਫੋਨ ਨੇ ਸਾਡੇ ਲਈ ਕੋਈ ਬਰਕਤ ਨਹੀਂ ਲੈ ਕੇ ਆਉਣੀ, ਬਰਕਤ ਤਾਂ mool mantar ਨੇ ਹੀ ਲੈ ਕੇ ਆਉਣੀ ਹੈ।
ਤੁਹਾਡੇ ਘਰ ਪਰਿਵਾਰ ਵਿੱਚ, ਤੁਹਾਡੇ ਬੱਚਿਆਂ ਦੀ ਕਾਮਯਾਬੀ ਦੇ ਵਿੱਚ ਬਰਕਤ ਤਾਂ mool mantar ਦੁਆਰਾ ਹੀ ਆਵੇਗੀ। ਜਦੋਂ ਅਸੀਂ ਦਿਨ ਦੀ ਸ਼ੁਰੂਆਤ ਨਾ ਸ਼ੁਕਰੀਆ ਵਾਂਗ ਕਰਦੇ ਹਾਂ ਤੇ ਫਿਰ ਪਰਮਾਤਮਾ ਦੀ ਰਹਿਮਤ ਕਿੱਥੋਂ ਆ ਜਾਵੇਗੀ? ਜੋ ਪਰਮਾਤਮਾ ਨੂੰ ਵਿਸਾਰ ਦਿੰਦਾ ਹੈ, ਦੁਨੀਆ ਉਸ ਨੂੰ ਵਿਸਾਰ ਦਿੰਦੀ ਹੈ। ਜੇਕਰ ਕੋਈ ਸਵੇਰੇ ਉੱਠਦਾ ਹੈ ਤਾਂ ਉੱਠਦੇ ਸਾਰ ਹੀ ਇਸ ਸ਼ਬਦ ਨੂੰ 5 ਵਾਰ ਜਾਪ ਕਰ ਲਵੇ, ਤੇ ਜੇਕਰ ਕੋਈ ਉੱਠਦਾ ਹੈ ਤਾਂ ਉਸ ਤੋਂ ਬਾਅਦ mool mantar ਸਾਹਿਬ ਦਾ ਜਾਪ ਕਰ ਲਵੇ। ਉਸ ਤੋਂ ਬਾਅਦ ਜੇਕਰ ਕੋਈ ਸੋ ਵੀ ਜਾਂਦਾ ਹੈ ਤਾਂ ਵੀ ਕੋਈ ਗੱਲ ਨਹੀਂ, ਪਰਮਾਤਮਾ ਜ਼ਰੂਰ ਮਿਹਰ ਕਰਨਗੇ। ਆਓ ਸੰਗਤ ਜੀ, ਜਾਣਦੇ ਹਾਂ ਉਸ ਸ਼ਬਦ ਨੂੰ ਜੋ ਆਪਾਂ ਉੱਠਦੇ ਸਾਰ ਹੀ 5 ਵਾਰ ਪੜ੍ਹਨਾ ਹੈ, ਜਾਂ ਰਾਤ ਨੂੰ ਜਦੋਂ ਵੀ ਜਾਗ ਖੁੱਲੇ ਤਾਂ 5 ਵਾਰ ਜ਼ਰੂਰ ਜਪਣਾ ਹੈ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਜੇਕਰ ਕਿਸੇ ਵੀ ਮਨੁੱਖ ਦੀ ਜਾਗ 3 ਵਜੇ ਤੋਂ ਲੈ ਕੇ 5 ਵਜੇ ਦੇ ਵਿਚਕਾਰ ਖੁੱਲਦੀ ਹੈ ਤਾਂ ਉਸ ਨੂੰ ਇਸ ਸ਼ਬਦ ਦਾ ਜਾਪ 5 ਵਾਰ ਕਰਨਾ ਚਾਹੀਦਾ ਹੈ। ਇਸ ਪੰਕਤੀ ਦਾ ਜਾਪ ਜੇਕਰ ਤੁਸੀਂ 5 ਵਾਰ ਕਰੋਗੇ ਤਾਂ ਪਰਮਾਤਮਾ ਤੁਹਾਡੇ ਤੇ ਮਿਹਰ ਜ਼ਰੂਰ ਕਰਨਗੇ। ਤੁਹਾਡੀ ਜ਼ਿੰਦਗੀ ਵਿੱਚ ਜੋ ਵੀ ਆਰਥਿਕ ਪਰੇਸ਼ਾਨੀਆਂ ਨੇ ਉਹ ਸਭ ਹੌਲੀ-ਹੌਲੀ ਦੂਰ ਹੋ ਜਾਣਗੀਆਂ। ਬਸ ਪਰਮਾਤਮਾ ਤੁਹਾਡੀ ਸ਼ਰਧਾ ਵੇਖਣਾ ਚਾਹੁੰਦੇ ਨੇ। ਤੁਹਾਡੇ ਘਰ ਵਿੱਚ ਜੋ ਵੀ ਮਾੜੀਆਂ ਸ਼ਕਤੀਆਂ ਨੇ ਉਹ ਸਭ ਦੂਰ ਹੋ ਜਾਣਗੀਆਂ। ਭਾਵ ਕਿ ਤੁਹਾਡੇ ਘਰ ਵਿੱਚ ਕਿਸੇ ਨਾ ਕਿਸੇ ਪੱਖੋਂ ਪੈਸਾ, ਧਨ ਦੌਲਤ ਤੇ ਬਰਕਤਾਂ ਖੁਦ ਆਉਣੀ ਸ਼ੁਰੂ ਹੋ ਜਾਣਗੀਆਂ। ਤੁਹਾਡੀ ਆਰਥਿਕ ਪਰੇਸ਼ਾਨੀਆਂ ਵੀ ਖਤਮ ਹੋ ਜਾਣਗੀਆਂ। ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਰੁਕਾਵਟ ਨਹੀਂ ਰਹੇਗੀ। ਬਸ ਜਦੋਂ ਵੀ ਤੁਹਾਡੀ ਜਾਗ ਖੁੱਲ ਜਾਵੇ ਤਾਂ ਇਸ ਪੰਕਤੀ ਦਾ ਜਾਪ 5 ਵਾਰ ਕਰ ਲੈਣਾ ਜੀ। ਹੌਲੀ ਹੌਲੀ ਪਰਮਾਤਮਾ gurbani ਦੇ ਲੜ ਵੀ ਲਾਉਣਗੇ। ਜ਼ਿੰਦਗੀ ਦੇ ਵਿੱਚ ਜੋ ਵੀ ਪਰੇਸ਼ਾਨੀਆਂ ਨੇ, ਜਿੰਨੀਆਂ ਵੀ ਔਕੜਾਂ ਆਉਂਦੀਆਂ ਨੇ, ਉਹ ਤੁਸੀਂ ਦੇਖਣਾ ਹੌਲੀ ਹੌਲੀ ਖਤਮ ਹੋ ਜਾਣਗੀਆਂ। ਤੁਹਾਡੀ ਜ਼ਿੰਦਗੀ ਸੁਖਾਲੀ ਹੋਣੀ ਸ਼ੁਰੂ ਹੋ ਜਾਵੇਗੀ। ਇਸ ਲਈ ਜਦੋਂ ਵੀ ਰਾਤ ਨੂੰ ਅੱਖ ਖੁੱਲੇ ਇਸ ਪੰਕਤੀ ਦਾ ਜਾਪ ਕਰ ਲੈਣਾ ਜੀ। 5 ਵਾਰ ਕਰਕੇ ਫਿਰ ਭਾਵੇਂ ਸੌ ਜਾਓ ਜੀ। ਜਦੋਂ ਸਵੇਰੇ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ ਹੈ ਤਾਂ ਸਭ ਤੋਂ ਪਹਿਲਾਂ ਤੁਹਾਡੇ ਹੱਥ ਰੱਬ ਅੱਗੇ ਸ਼ੁਕਰਾਨੇ ਲਈ ਜੁੜਨੇ ਚਾਹੀਦੇ ਨੇ, ਕਿਉਂਕਿ ਤੁਸੀਂ ਕਰਮਾਂ ਵਾਲੇ ਹੋ ਸੰਗਤ ਜੀ, ਕਿਉਂਕਿ ਤੁਹਾਡੀ ਰਾਤ ਸੁੱਖਾਂ ਦੀ ਬਤੀਤ ਕਰਕੇ ਸਵੇਰ ਦਾ ਤੁਹਾਨੂੰ ਜਾਗਣਾ ਨਸੀਬ ਹੋਇਆ ਹੈ। ਸੰਗਤ ਜੀ, ਤੁਸੀਂ ਉਹਨਾਂ ਵੱਲ ਵੀ ਵੇਖ ਲਓ ਜੋ ਰਾਤ ਨੂੰ ਸੌਂਦੇ ਹਨ ਤੇ ਉਹਨਾਂ ਨੂੰ ਜਾਗਣਾ ਨਸੀਬ ਨਹੀਂ ਹੁੰਦਾ। ਉਹਨਾਂ ਤੋਂ ਜੇਕਰ ਤੁਸੀਂ ਸਿੱਖਿਆ ਲੈਂਦੇ ਹੋ ਤਾਂ ਤੁਹਾਡੇ ਹੱਥ ਪਰਮਾਤਮਾ ਦੇ ਅੱਗੇ ਸ਼ੁਕਰਾਨੇ ਦੇ ਲਈ ਆਪਣੇ ਆਪ ਜੁੜ ਜਾਣਗੇ। ਸੰਗਤ ਜੀ, ਇਸ ਪੰਕਤੀ ਦਾ ਜਾਪ ਕਰਕੇ ਸੰਗਤ ਜੀ, ਇਸ ਪੰਕਤੀ ਦਾ ਜਾਪ ਜਦੋਂ ਤੁਸੀਂ ਕਰਦੇ ਹੋ ਤਾਂ ਤੁਸੀਂ ਦੇਖਣਾ ਘਰ ਵਿੱਚ ਬਰਕਤਾਂ, ਖੁਸ਼ੀਆਂ ਦਾ ਵਾਸਾ ਹਮੇਸ਼ਾ ਲਈ ਹੋ ਜਾਵੇਗਾ। ਘਰ ਵਿੱਚ ਆਪਸੀ ਤਾਲਮੇਲ ਵਧੀਆ ਹੋ ਜਾਵੇਗਾ। ਤੁਹਾਡਾ ਪਰਿਵਾਰ ਵੀ ਤੁਹਾਡੇ ਤੋਂ ਖੁਸ਼ ਹੋਵੇਗਾ। ਤੁਹਾਡੇ ਬੱਚੇ ਵੀ ਤੁਹਾਡੇ ਤੋਂ ਇਹੀ ਸਿੱਖਿਆ ਲੈਣਗੇ ਕਿ ਜੇਕਰ ਸਾਡੇ ਮਾਤਾ-ਪਿਤਾ ਇਸ ਬਾਣੀ ਦਾ ਜਾਪ ਕਰਦੇ ਹਨ, ਜੇਕਰ ਸਾਡੇ ਘਰਾਂ ਵਿੱਚ ਬਰਕਤਾਂ ਹਨ, ਤਾਂ ਸਾਨੂੰ ਵੀ ਇਸ ਬਾਣੀ ਦਾ ਜਾਪ ਕਰਨਾ ਚਾਹੀਦਾ ਹੈ। ਗੁਰਸਿੱਖੀ ਜੀਵਨ ਨਸੀਬ ਹੋ ਜਾਏਗਾ ਸੰਗਤ ਜੀ। ਸੋ ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਇਹੀ ਸੀ ਕਿ ਜਦੋਂ ਵੀ ਰਾਤ ਨੂੰ ਅੱਖ ਖੁੱਲੇ ਤਾਂ ਤੁਸੀਂ ਇਸ ਪੰਕਤੀ ਦਾ ਜਾਪ 5 ਵਾਰ ਕਰ ਲੈਣਾ ਜੀ। ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।